ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidar punjabi media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਪੰਜਾਬ 'ਚ ਅੱਜ ਹੋਵੇਗਾ ਪੰਚਾਇਤੀ ਚੋਣਾਂ ਦੀ ਤਰੀਕਾਂ ਦਾ ਐਲਾਨ। kangana ranaut ਹਰਿਆਣਾ 'ਚ ਵਿਗਾੜ ਰਹੀ ਹੈ ਬੀਜੇਪੀ ਦਾ ਖੇਲ, ਖਾਪ ਪੰਚਾਇਤਾਂ ਨੇ ਕਰ ਦਿੱਤਾ ਵੱਡਾ ਐਲਾਨ। ਮੌਸਮ ਨੇ ਬਦਲੀ ਕਰਵਟ, ਨੱਬੇ ਕਿਲੋਮੀਟਰ ਦੀ ਰਫ਼ਤਾਰ ਨਾਲ ਆਵੇਗਾ ਤੂਫਾਨ, ਸੜਕਾਂ ਫੇਰ ਹੋਣਗੀਆਂ ਜਲਥਲ। ਬਿਜਲੀ ਦੇ ਖੰਭੇ ਨਾਲ ਟੱਕਰ ਕੇ ਲਗਜ਼ਰੀ ਕਾਰ ਦੇ ਉੱਡੇ ਪਰਖੱਚੇ, ਵਿਅਕਤੀ ਦੀ ਹੋਈ ਦਰਦਨਾਕ ਮੌਤ। ਰੇਲਵੇ ਸਟੇਸ਼ਨਾਂ ਨੂੰ ਜਾਮ ਕਰਨ ਦੇ ਇਰਾਦੇ 'ਚ ਨੇ ਕਿਸਾਨ, ਰੇਲਵੇ ਟਰੈਕਾਂ ਦੇ ਨੇੜੇ ਲਗਾਏ ਟੈਂਟ। ਨਗਰ ਵਿਖੇ ਇੱਕ ਰੇਲਵੇ ਸਟੇਸ਼ਨ ਪੁਲਿਸ ਵੱਲੋਂ ਕੀਤਾ ਗਿਆ ਸੀਲ, ਸੀਲ ਕਰਨ ਦੀ ਵੱਡੀ ਵਜ੍ਹਾ ਆਈ ਸਾਹਮਣੇ। ਪੰਜਾਬ ਦੇ ਰਾਸ਼ਨ ਡਿਪੂਆਂ ਲਈ ਇੱਕ ਅਹਿਮ ਖਬਰ ਆਈ ਸਾਹਮਣੇ, ਨਵੇਂ ਨੋਟੀਫਿਕੇਸ਼ਨ ਹੋਏ ਜਾਰੀ। ਕਿਸਾਨਾਂ ਤੇ ਦਿੱਤੇ ਬਿਆਨਾਂ ਤੇ kangana ranaut ਨੇ ਲਿਆ ਯੂ ਟਰਨ, ਹੁਣ ਫੇਰ ਆਖ ਦਿੱਤੀ ਵੱਡੀ ਗੱਲ। ਪੰਜਾਬ 'ਚ ਵਾਪਰਿਆ ਭਿਆਨਕ ਹਾਦਸਾ, ਸੜਕ ਉੱਤੇ ਚੱਲਦੀ ਬੱਸ ਨੂੰ ਲੱਗੀ ਭਿਆਨਕ ਅੱਗ। ਜਲੰਧਰ ਵਿਖੇ ਜੁੱਤੀ ਬਦਲਣ ਨੂੰ ਲੈ ਕੇ ਇੱਕ ਜੋੜੇ ਦੀ ਭਰੇ ਬਾਜ਼ਾਰ 'ਚ ਦੁਕਾਨਦਾਰ ਨੇ ਕੀਤੀ ਬੇਰਹਿਮੀ ਨਾਲ ਕੁੱਟਮਾਰ। ਦਰਦਨਾਕ ਹਾਦਸੇ 'ਚ ਇੱਕ ਤਿੰਨ ਸਾਲਾਂ ਬੱਚੇ ਦੀ ਹੋਈ ਮੌਤ, ਖੇਡਦੇ ਸਮੇਂ ਵਾਪਰ ਗਈ ਅਣਹੋਣੀ ਘਟਨਾ। ਪੰਜਾਬ 'ਚ ਤੜਕਸਾਰ ਵਾਪਰਿਆ ਹਾਦਸਾ, ਹਾਈਵੇ ਕੀਤਾ ਜਾਮ, ਵੀਡੀਓ ਸੋਸ਼ਲ ਮੀਡੀਆ ਤੇ ਰਚ ਕੇ ਹੋਈ ਵਾਇਰਲ। ਹਰਿਮੰਦਰ ਸਾਹਿਬ ਵਿਖੇ ਖੁਦਕੁਸ਼ੀ ਕਰਨ ਮਾਮਲੇ 'ਚ ਨਵਾਂ ਮੋੜ ਆਇਆ ਸਾਹਮਣੇ। ਪੰਜਾਬ ਪੁਲਿਸ ਤੇ ਐਸਟੀਐਫ ਨੇ ਘੇਰ ਲਿਆ ਇਲਾਕਾ, ਪੂਰੇ ਫਿਲਮੀ ਅੰਦਾਜ਼ 'ਚ ਕੀਤੀ ਚੈਕਿੰਗ। ਡੇਰਾ ਬਾਬਾ ਨਾਨਕ ਦੇ ਜੋੜੀਆਂ ਕਲਾਂ 'ਚ ਵਾਪਰੀ ਇੱਕ ਘਟਨਾ, ਇੱਕੋ ਪਰਿਵਾਰ ਦੇ ਤਿੰਨ ਜੀਆਂ ਦੀ ਘਰ 'ਚੋਂ ਮਿਲੀ ਲਾਸ਼। ਐਕਸ਼ਨ ਮੋਡ 'ਚ ਸੀਐਮ bhagwant mann, ਚੰਡੀਗੜ੍ਹ ਸੱਦ ਲਏ ਵੱਡੇ ਅਫਸਰ। ਮੈਡੀਕਲ ਦਾਖਲਿਆਂ 'ਚ ਰਿਸ਼ਤੇਦਾਰਾਂ ਨੂੰ ਨਹੀਂ ਮਿਲੇਗੀ ਐਨਆਰਆਈ ਕੋਟੇ 'ਚ ਲਾਭ। ਪੀਐਸਈਬੀ ਨੇ ਜਾਰੀ ਕੀਤੀਆਂ ਕੁਝ ਸਖਤ ਹਦਾਇਤਾਂ, ਨਾ ਫੋਲੋ ਕਰਨ ਤੇ ਤੁਹਾਨੂੰ ਪਵੇਗਾ ਪਛਤਾਉਣਾ। ਸਾਥੀ ਦੀ ਗਲਤੀ ਕਾਰਨ ਜਾਣਾ ਪਿਆ ਜੇਲ੍ਹ, sant seechewal ਨੇ ਕਿਵੇਂ ਬਾਹਰ ਫਸੇ ਨੌਜਵਾਨਾਂ ਦੀ ਕਰਵਾਈ ਘਰ ਵਾਪਸੀ। ਨੌਜਵਾਨ ਤੇ ਜਾਨਲੇਵਾ ਹਮਲਾ ਕਰਕੇ ਵਿਅਕਤੀਆਂ ਵੱਲੋਂ ਮੈਡੀਕਲ ਸਟੋਰ ਦੀ ਕੀਤੀ ਗਈ ਲੁੱਟ। ਨਗਰ ਵਿਖੇ ਇੱਕ ਰੇਲਵੇ ਸਟੇਸ਼ਨ ਪੁਲਿਸ ਵੱਲੋਂ ਕੀਤਾ ਗਿਆ ਸੀਲ, ਸੀਲ ਕਰਨ ਦੀ ਵੱਡੀ ਵਜ੍ਹਾ ਆਈ ਸਾਹਮਣੇ। ਮੌਸਮ ਨੇ ਬਦਲੀ ਕਰਵਟ, ਨੱਬੇ ਕਿਲੋਮੀਟਰ ਦੀ ਰਫ਼ਤਾਰ ਨਾਲ ਆਵੇਗਾ ਤੂਫਾਨ, ਸੜਕਾਂ ਫੇਰ ਹੋਣਗੀਆਂ ਜਲਥਲ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ nidar punjabi media। ਹੁਣ ਦਿਓ ਇਜਾਜ਼ਤ, ਧੰਨਵਾਦ।